ਹਰ ਵਾਰ ਦੀ ਤਰ੍ਹਾਂ ਸਕੂਨ ਮਿਲਦਾ ਉਸੇ ਤਰ੍ਹਾਂ ਸਕੂਨ ਮਿਲਿਆ ਦਰਸ਼ਨ ਕੀਤੇ ਦਰਬਾਰ ਸਾਹਿਬ ਦੇ ਇਹ ਉਹ ਦਰਬਾਰ ਹੈ ਜਿਹੜਾ ਦਰਬਾਰ ਅਸੀਂ ਕੋਈ ਵੀ ਮੰਨਤ ਸੁੱਖ ਮੰਗਦੇ ਹਾਂ ਅਸੀਂ ਪੰਜਾਬ ਦੀ ਸਲਾਮਤੀ ਚਾਹੁੰਦੇ ਹਾਂ ਪਰ ਨਸ਼ਾ ਜਿਹੜਾ ਹੈ ਜੇ ਕਰਨਾ ਉਹਨੇ ਕਰਨਾ ਹੀ ਹੈ ਜੀ ਪਰ ਇਹ ਵਰਲਡਵਾਈਡ ਇੱਕ ਹਵਾ ਵਗੀ ਹੋਈ ਹੈ ਇਹ ਇਕੱਲੇ ਪੰਜਾਬ ਦਾ ਯੂਥ ਨਹੀਂ ਪੇਰੈਂਟਸ ਨੂੰ ਮੈਂ ਇਹ ਬੇਨਤੀ ਕਰਦਾ ਕਿ ਬੱਚਿਆਂ ਨੂੰ ਆਪਣੇ ਕਲਚਰ ਪ੍ਰਤੀ ਆਪਣੀ ਮਾਂ ਬੋਲੀ ਪ੍ਰਤੀ ਜੋੜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਹਾ ਸੰਗਤ ਜੀ ਅੱਜ ਗੁਰੂ ਰਾਮਦਾਸ ਸਾਹਿਬ ਜੀ ਦੀ ਨਗਰੀ ਆ ਕੇ ਜਿਵੇਂ ਹਰ ਵਾਰ ਦੀ ਤਰ੍ਹਾਂ ਸਕੂਨ ਮਿਲਦਾ ਉਸੇ ਤਰ੍ਹਾਂ ਸਕੂਨ ਮਿਲਿਆ ਦਰਸ਼ਨ ਕੀਤੇ ਦਰਬਾਰ ਸਾਹਿਬ ਦੇ ਔਰ ਸੰਗਤ ਦੇ ਔਰ ਬਹੁਤ ਚੰਗਾ ਲੱਗਿਆ ਔਰ ਤੁਹਾਨੂੰ ਸਾਰਿਆਂ ਨੂੰ ਵੀ ਇੱਥੇ ਆਉਣ ਦਾ ਜੋ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿਉਂਕਿ ਇਹ ਉਹ ਦਰਬਾਰ ਹੈ ਜਿਹੜਾ ਦਰਬਾਰ ਅਸੀਂ ਕੋਈ ਵੀ ਮੰਨਤ ਸੁਖ ਮੰਗਦੇ ਆ ਸਾਡੀ ਹਰ ਮੁਰਾਦ ਪੂਰੀ ਹੁੰਦੀ ਹੈ ਔਰ ਮਾਲਕ ਦੇ ਚਰਨਾਂ ਦੇ ਵਿੱਚ ਜੁੜ ਕੇ ਰਹਿਣਾ ਇਨਸਾਨ ਇੱਕ ਮਾਲਕ ਦਾ ਸਿਰਜਿਆ ਹੋਇਆ ਜਿਹੜਾ ਇਨਸਾਨ ਹੈ ਉਹ ਮਾਲਕ ਦੇ ਚਰਨੀ ਲੱਗਾ ਰਵੇ ਤੇ ਬਹੁਤ ਚੰਗੀ ਗੱਲ ਹੈ ਅੱਜ ਹਰ ਤਰ੍ਹਾਂ ਦੀ ਤਰ੍ਹਾਂ ਇਸ ਵਾਰ ਵੀ ਆ ਕੇ ਬਹੁਤ ਚੰਗਾ ਲੱਗਾ ਔਰ ਮੈਂ ਦੁਆ ਕਰਦਾ ਕਿ ਪੂਰਾ ਜੋ ਹਜ਼ੂਮ ਹੈ ਕੋਈ ਕੁਲ ਕਾਇਨਾਤ ਤੇ ਉੱਪਰ ਬਾਬਾ ਨਾਨਕ ਗੁਰੂ ਰਾਮਦਾਸ ਦਸੇ ਗੁਰੂ ਪੀਰ ਪਗੰਬਰ ਮਿਹਰ ਕਰਨ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਸਭ ਨੂੰ ਖੁਸ਼ੀਆਂ ਬਖਸ਼ਣ ਤੇ ਸਦਾ ਹਰ ਇੱਕ ਬੰਦਾ ਸਲਾਮਤ ਰਹੇ ਚੜ੍ਹਦੀ ਕਲਾ ਦੇ ਵਿੱਚ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਨਮਾਜ਼ੀ ਐਲਬਮ ਇਹ ਦੋ ਤੇ ਫਿਲਮਾਂ ਰੈਡੀ ਨੇ ਸੁੱਚਾ ਸੂਰਮਾ ਐਂਡ ਉੱਚਾ ਦਰਬਾਬੇ ਨਾਨਕ ਦਾ ਫਿਲਮ ਜਿਹੜੀ ਉਹਦੀ ਸ਼ੂਟਿੰਗ ਕੰਪਲੀਟ ਹੋ ਗਈ ਐ ਜੋਗਰਾਜ ਜੀ ਦੇਵ ਖਰੋੜ ਮੋਨਿਕਾ ਗਿੱਲ ਇਸ਼ਾ ਰਿਖੀ ਔਰ ਮੈਂ ਬਹੁਤ اچھی ਟੀਮ ਹੈ ਜੀ ਔਰ ਤਨਵੀਰ ਜਕਪਾਲ ਸਾਹਿਬ ਦੀ ਡਾਇਰੈਕਸ਼ਨ ਹੈ ਉਹਨਾਂ ਨੇ ਬਹੁਤ ਅچھے ਤਰੀਕੇ ਨਾਲ ਫਿਲਮ ਜਿਹੜੀ ਹੈ ਸ਼ੂਟ ਕੀਤੀ ਹੈ ਉਹਨਾਂ ਦੀ ਡਾਇਰੈਕਸ਼ਨ ਪਹਿਲਾਂ ਵੀ ਰੱਬ ਦਾ ਰੇਡੀਓ ਵਨਰ ਰੱਬ ਦਾ ਰੇਡੀਓ 2 ਦਾਣਾ ਪਾਣੀ ਵਰਗੀਆਂ ਬਹੁਤ ਵੱਡੀਆਂ ਫਿਲਮਾਂ ਉਹਨਾਂ ਨੇ ਦਿੱਤੀਆਂ ਤੇ ਕੈਨੇਡਾ ਦੇ ਵਿੱਚ ਸ਼ੂਟ ਹੋਈ ਹੈ ਜੀ ਮੈਕਸੀਮਮ ਫਿਲਮ ਜਿਹੜੀ ਪਰਸੋ ਹੀ ਕੰਪਲੀਟ ਹੋਈ ਹੈ ਕੱਲ ਫਲਾਈਟ ਲੈ ਕੇ ਮੈਂ ਇੱਥੇ ਆਇਆ ਤੇ ਇਹ ਫਿਲਮਾਂ ਨੇ ਜੀ ਤੇ ਇੱਕ ਕੈਸਟ ਐਲਬਮ ਜਿਹੜੀ ਜਿਹਦੇ ਵਿੱਚ 13 ਗੀਤ ਤੇ ਮੇਰੇ ਯਾਰ ਇਹਦਾ ਟਾਈਟਲ ਹੈ ਭੰਗੜੇ ਦਾ ਕਿੰਗ ਉਹਦੇ ਵਿੱਚ ਫੋਕ Song ਪੌਪ Song ਭੰਗੜਾ ਨੱਚਣ ਕੁੱਦਣ ਵਾਲੇ Song ਸਮਾਜ ਨੂੰ ਮੈਸੇਜ ਦੇਣ ਵਾਲੇ Song ਜਿਵੇਂ ਦਾ ਮੈਂ ਪਹਿਲਾਂ ਜਿੰਨੀ ਐਲਬਮਸ ਕੀਤੀਆਂ ਇਹ ਮੇਰੀ 17ਵੀਂ ਐਲਬਮ ਹੋਏਗੀ ਜੀ ਔਰ ਮੈਂ ਆਸ ਕਰਦਾ ਕਿ ਜਿਹੜੀ ਸੰਗਤ ਹੈ ਇਸ ਐਲਬਮ ਨੂੰ ਵੀ ਬਹੁਤ ਸਾਰਾ ਪਿਆਰ ਦੇਊਗੀ ਤੇ ਇੱਕ ਵਾਰੀ ਫੇਰ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਇਹ ਨੌਜਵਾਨ ਭਾਜੀ ਮੈਂ ਤੁਹਾਨੂੰ ਦੱਸਦਾ ਜੀ ਨੌਜਵਾਨ ਐ ਨਹੀਂਗਾ ਬਈ ਨੌਜਵਾਨੀ ਜਿਹੜੀ ਆ ਉਹ ਬਹੁਤ ਅੱਛੇ ਬੱਚੇ ਵੀ ਆ ਜਿਹੜੇ ਬੜੀ ਮਿਹਨਤ ਕਰਦੇ ਆ ਚੰਗੀ ਸਟੱਡੀ ਕਰਦੇ ਆ ਚੰਗੀ ਸੋਚ ਰੱਖਦੇ ਆ ਵਰਲਡਵਾਈਡ ਇਹ ਜਿਹੜਾ ਥੋੜਾ ਨਸ਼ਿਆਂ ਦੀ ਇੱਕ ਮੈਂ ਕਹਿ ਸਕਦਾ ਲਤ ਇਕੇ ਲਈ ਪੰਜਾਬ ਚ ਨਹੀਂ ਅਸੀਂ ਆਏ ਆ ਵੀ ਚਲੋ ਸਾਨੂੰ ਪੰਜਾਬ ਦਾ ਜਿਆਦਾ ਫਿਕਰ ਹੈ ਅਸੀਂ ਪੰਜਾਬੀ ਆ ਅਸੀਂ ਪੰਜਾਬ ਦੀ ਸਲਾਮਤੀ ਚਾਹੁੰਦੇ ਆ ਪਰ ਨਸ਼ਾ ਜਿਹੜਾ ਆ ਜੇ ਕਰਨਾ ਉਹਨੇ ਕਰਨਾ ਹੀ ਆ ਜੀ ਪਰ 월ਡਵਾਈਡ ਇੱਕ ਹਵਾ ਵਗੀ ਹੋਈ ਹੈ ਇਹ ਇਕੱਲੇ ਪੰਜਾਬ ਦਾ ਯੂਥ ਨਹੀਂ ਜਿਵੇਂ ਕਿ ਕਿਉਂਕਿ ਅਸੀਂ ਸਾਰਾ 월ਡ ਕੰਮਦੇ ਆ ਜੀ ਅਸੀਂ ਬਾਹਰ ਵੀ ਦੇਖਦੇ ਆ ਹੁਣ ਸਰੀ ਦੇ ਵਿੱਚ ਇੱਥੇ ਵੈਨਕੂਵਰ ਸਰੀ ਸੁਣਨ ਨੂੰ ਮਿਲਦਾ ਵੀ ਉੱਥੇ ਗੋਲੀਆਂ ਚੱਲਦੀਆਂ ਆ ਹੁੰਦਾ ਪਰ ਅਸੀਂ ਉੱਥੇ ਮੈਂ 34 ਸਾਲ ਤੋਂ ਰਹਿੰਦਾ ਜੀ ਪਰ ਬਹੁਤ ਸਾਰੇ ਸਿੰਗਰ ਚਲੋ ਹੁਣ ਹਿੱਟ ਹੋਣ ਤੋਂ ਬਾਅਦ ਗਏ ਆ ਅਸੀਂ ਉੱਥੇ ਜਾ ਕੇ ਖੋਰੀ ਵੀ ਖੋਤੀ ਆ ਸਟਰਗਲ ਵੀ ਕੀਤੀ ਆ ਔਰ ਮੈਂ 7-8 ਸਾਲ ਲੇਬਰ ਡਵਲ ਚੇਫਟਾ ਕੰਮ ਕੀਤਾ ਉੱਥੇ ਸਟਰਗਲ ਕਰਕੇ ਗਾਇਕੀ ਦੇ ਖੇਤਰ ਚ ਆਏ ਲੋਕਾਂ ਦਾ ਪਿਆਰ ਮੁਹੱਬਤ ਦਿੱਤਾ ਅਸੀਂ ਉੱਥੇ ਸਾਰਾ ਕੁਝ ਦੇਖਿਆ ਸਰੀਰ ਦੇ ਵਿੱਚ ਵੀ ਉਨੀ ਕੀ ਰੇਸ਼ਿਓ ਆ ਜਿੰਨੀ ਪੂਰੇ ਵਰਲਡ ਦੇ ਵਿੱਚ ਔਰ ਮੈਂ ਫਿਰ ਵੀ ਦੁਆ ਕਰਦਾ ਔਰ ਪੇਰੈਂਟਸ ਨੂੰ ਮੈਂ ਇਹ ਬੇਨਤੀ ਕਰਦਾ ਕਿ ਬੱਚਿਆਂ ਨੂੰ ਆਪਣੇ ਕਲਚਰ ਪ੍ਰਤੀ ਆਪਣੀ ਮਾਂ ਬੋਲੀ ਪ੍ਰਤੀ ਜੋੜੋ ਕਿ ਸਾਡੇ ਬੱਚਿਆਂ ਨੂੰ ਸਾਡੇ ਕਲਚਰ ਦਾ ਪਤਾ ਲੱਗੇ ਔਰ ਆਪਣੇ ਜੜਾਂ ਦੇ ਨਾਲ ਜੁੜ ਕੇ ਰਹਿਣ ਔਰ ਜਦੋਂ ਬੱਚਾ ਜਿਹੜਾ ਬੱਚਾ ਭਟਕ ਜਾਂਦਾ ਆਪਣੀ ਟੀਨ ਏਜ ਦੇ ਵਿੱਚ ਉਹ ਸੋਸਾਇਟੀ ਗਲਤ ਹੋ ਜਾਏ ਉਹ ਬੱਚੇ ਦਾ ਮੁਰਨਾ ਔਖਾ ਹੋ ਜਾਂਦਾ ਕਿਉਂ ਬੱਚੇ ਦਾ ਵੀ ਫੋਲਟਰ ਨਹੀਂ ਹੁੰਦਾ ਸੋਸਾਇਟੀ ਉਦਾਂ ਦੀ ਹੋ ਜਾਂਦੀ ਹੈ ਤੇ ਜਿਹੜੀ ਟੀਨ ਏਜ ਹੁੰਦੀ ਹੈ ਸਾਡੇ ਸਾਰੇ ਪੇਰੈਂਟਸ ਦਾ ਸਾਡਾ ਫਰਜ ਬਣਦਾ ਕਿ ਅਸੀਂ ਬੱਚਿਆਂ ਨੂੰ ਉਦੋਂ ਬੱਚੇ ਦੀ ਉਂਗਲ ਫੜ ਕੇ ਰੱਖੀਏ ਤੇ ਆਪਣਾ ਥਾਪੜਾ ਉਹਨਾਂ ਦੇ ਅਸੀਂ ਮੋਢਿਆਂ ਤੇ ਕੰਧਿਆਂ ਤੇ ਰੱਖੀਏ ਸਿਰ ਤੇ ਹੱਥ ਰੱਖੀਏ ਤੇ ਤਾਂ ਕਿ ਬੱਚੇ ਜਿਹੜੇ ਸਾਡੇ ਨਾਲ ਜੁੜੇ ਰਹਿਣ ਤੇ ਔਰ ਮੈਂ ਸਾਰੇ ਕੁੱਲ ਜਗਤ ਨੂੰ ਸਲਾਮਤੀ ਚਾਹਨਾ ਔਰ ਕੁੱਲ ਦੁਨੀਆ ਜਿਹੜੀ ਚੜ੍ਹਦੀ ਕਲਾ ਚ ਰਹੇ ਔਰ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਚ ਰਹੇ ਆ ਤੇ ਚੜ੍ਹਦੀ ਕਲਾ ਚ ਰਹਿਣੇ ਆ ਜੀ ਸਾਰਿਆਂ ਨੇ ਜਿਹੜੀ ਮੇਰੀ ਐਲਬਮ ਆ ਭੰਗੜੇ ਦਾ ਕਿੰਗ ਉਹਨੂੰ ਪਿਆਰ ਦਿਓ ਔਰ ਮੈਨੂੰ ਆਸ ਹੈ ਕਿ ਤੁਸੀਂ ਬਹੁਤ ਸਾਰੇ ਗੀਤਾਂ ਵਿੱਚੋਂ ਪਸੰਦ ਕਰੋਗੇ ਸਾਰੇ ਗੀਤਾਂ ਨੂੰ ਪਸੰਦ ਕਰੋਗੇ ਕਿਉਂਕਿ ਉਹਦੇ ਵਿੱਚ ਪੰਜਾਬ ਦੀਆਂ ਜੜਾਂ ਦੀ ਗੱਲ ਹੋਈ ਹੈ ਪੰਜਾਬੀ ਮਾਂ ਬੋਲੀ ਦੀ ਗੱਲ ਹੋਈ ਹੈ ਮੋੜੀ-ਮੋੜੀ ਉਹ ਜਵਾਨਾਂ ਪੰਜਾਬੀ ਬੋਲੀ ਤੁਰੀ ਜਾਂਦੀ ਹੈ ਇਹ ਤੁਸੀਂ ਨਵੇਂ ਗਾਣੇ ਉਹਦੇ ਵਿੱਚ ਸੁਣੋਗੇ ਕਿਉਂਕਿ ਜਿੱਦਾਂ ਦੇ ਗਾਣੇ ਮੈਂ ਪਹਿਲਾਂ ਤੋਂ ਗਾਏ ਆ ਉਵੇਂ ਦਾ ਹੀ ਜਿਹੜਾ ਕਿ ਮਿਕਸ ਹੈ ਉਹਦਾ ਕਿ ਮਿਕਚਰ ਬਣਾ ਕੇ ਅਸੀਂ ਪੇਸ਼ ਕੀਤਾ ਔਰ ਮੈਨੂੰ ਪੂਰਾ ਆਸ ਹੈ ਕਿ ਤੁਸੀਂ ਪਸੰਦ ਕਰੋਗੇ ਤੇ ਇੱਕ ਵਾਰੀ ਫੇਰ ਤੁਹਾਡਾ ਸਭ ਦਾ ਵੈਲਕਮ ਤੁਹਾਡਾ ਸਭ ਦਾ ਧੰਨਵਾਦ ਤੁਸੀਂ ਇੱਥੇ ਸਾਨੂੰ ਅੱਜ ਕੈਪਚਰ ਕੀਤਾ ਤੁਸੀਂ ਇਸ ਮੇਰੀ ਗੱਲ ਨੂੰ ਦੁਨੀਆ ਦੇ ਵਿੱਚ ਲੈ ਕੇ ਜਾਣਾ ਤੁਹਾਡਾ ਸਮੁੱਚੀ ਟੀਮ ਦਾ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ ਇੱਕ ਵਾਰ ਫੇਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ